ਪਟਿਆਲਾ ਦੇ ਵਿੱਚ ਜਨਮ ਦਿਨ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ, ਜਦੋਂ Online ਕੇਕ ਆਰਡਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਕੇਕ ਖਾਣ ਕਰਕੇ ਇੱਕ ਮਾਸੂਮ ਦੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਐਕਸ਼ਨ ਲਿਆ ਗਿਆ, ਕਈ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ, ਪਰ ਇਸ ਸਭ ਦੇ ਬਾਵਜੂਦ ਜੋ ਰਿਪੋਰਟ ਸਾਹਮਣੇ ਆਈ ਹੈ ਉਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਯਕੀਨ ਨਹੀਂ ਆ ਰਿਹਾ ਤੇ ਪਰਿਵਾਰਕ ਮੈਂਬਰ ਉਹ ਕੇਕ ਆਪਣੇ ਹੱਥਾਂ ਦੇ ਵਿੱਚ ਚੁੱਕ ਕੇ ਖਰੜ ਦੀ ਲੈਬੋਰਟਰੀ ਵਿਖੇ ਪਹੁੰਚੇ ਨੇ ਤਾਂ ਕਿ ਟੈਸਟ ਕਰਵਾਇਆ ਜਾ ਸਕੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੜੇ ਜਸ਼ਨ ਦੇ ਮਾਹੌਲ ਦੇ ਵਿੱਚ ਲੜਕੀ ਦਾ ਕੇਕ Online ਆਰਡਰ ਕੀਤਾ ਸੀ ਤੇ ਫਿਰ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਲੜਕੀ ਨੂੰ ਦੋ ਤੋਂ ਤਿੰਨ ਵਾਰੀ ਉਲਟੀਆਂ ਆਉਂਦੀਆਂ ਨੇ ਤੇ ਉਲਟੀਆਂ ਆਉਣ ਤੋਂ ਬਾਅਦ ਮਾਨਵੀ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਦੀ ਹੈ, ਜਿਸ ਤੋਂ ਬਾਅਦ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਆਖ ਜਾਂਦੀ ਹੈ। ਇਸ ਵੇਲੇ ਪਰਿਵਾਰ ਪੂਰੀ ਤਰ੍ਹਾਂ ਸਦਮੇ ਦੇ ਵਿੱਚ ਹੈ ਅਤੇ ਆਪਣੇ ਮਨ ਦੇ ਸ਼ੰਕੇ ਨੂੰ ਦੂਰ ਕਰਨ ਦੇ ਲਈ ਪਰਿਵਾਰਕ ਮੈਂਬਰ ਇਸ ਵੇਲੇ ਖਰੜ ਵਿਖੇ ਪਹੁੰਚੇ ਨੇ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਲੜਕੀ ਮਾਨਵੀ ਦਾ ਇਹ ਨਾਨਾ ਹੈ, ਜਿਹੜਾ ਕਿ ਆਪਣੇ ਹੱਥਾਂ ਦੇ ਵਿੱਚ ਕੇਕ ਚੁੱਕ ਕੇ ਲੈਬੋਰਟਰੀ ਵਿਖੇ ਪਹੁੰਚਿਆ ਹੈ। ਪਰਿਵਾਰ ਨੂੰ ਜੋ ਪਟਿਆਲਾ ਤੋਂ ਰਿਪੋਰਟ ਤਿਆਰ ਹੋਈ ਸੀ, ਉਸ ਰਿਪੋਰਟ ਤੇ ਯਕੀਨ ਨਹੀਂ ਆ ਰਿਹਾ ਤੇ ਦੁਬਾਰਾ ਟੈਸਟ ਕਰਵਾਉਣ ਦੇ ਲਈ ਪਹੁੰਚੇ ਨੇ ਤਾਂ ਕਿ ਪਤਾ ਲੱਗ ਸਕੇ ਕਿ ਉਹਨਾਂ ਦੀ ਦੋਹਤੀ ਦਾ ਅਤੇ ਕਿਸ ਤਰ੍ਹਾਂ ਜੋ ਹੈ ਉਹ ਸੰਸਾਰ ਨੂੰ ਅਲਵਿਦਾ ਆਖਿਆ, ਅਸਲ ਦੇ ਵਿੱਚ ਕੇਕ ਕਾਰਨ ਰਿਹਾ ਜਾਂ ਫਿਰ ਕੋਈ ਹੋਰ ਮਾਜਰਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਹਰਬੰਸ ਲਾਲ ਹੈ ਜੀ।
ਜਿਹੜੀ ਉਹ ਬੇਟੀ ਆਪਣੀ ਜਿਹੜੀ ਕੇਕ ਨਾਲ ਜਿਨ੍ਹਾਂ ਦੀ ਕਹਿੰਦੇ ਵੀ ਡੈਥ ਹੋ ਗਈ, ਕੀ ਇਹ ਤੁਹਾਡਾ ਕੀ ਕਾ- ਕਿੱਦਾਂ ਹੋਇਆ ਹੈ?
ਹਾਂਜੀ।
ਕੀ ਸਾਨੂੰ ਜ਼ਰਾ ਖੁੱਲ੍ਹ ਕੇ ਦੱਸੋਗੇ ਡਿਟੇਲ, ਕਿੱਦਾਂ ਹੋਇਆ ਜੀ ਇਹ?
ਉਹਨਾਂ ਜੀ ਉਹਦਾ ਉਹਦਾ ਬ- ਜਨਮ ਦਿਨ ਸੀ, ਉਹਦਾ ਨਾਮ ਸੀ ਮਾਨਵੀ ਜੀ। ਉਹਦਾ ਚੌਵੀ ਤਰੀਕ, ਚੌਵੀ ਮਾਰਚ ਨੂੰ ਜਨਮ ਦਿਨ ਸੀ। ਅਸੀਂ ਕੇਕ ਖਰੀਦਿਆ ਸੀ ਜੀ। ਉਹ ਕੇਕ ਖਰੀਦ ਕੇ ਰਾਤ ਨੂੰ ਅਸੀਂ ਕੱਟਿਆ ਜੀ।
ਕੇਕ ਕਿਹੜੇ ਇਲਾਕੇ ਤੋਂ ਖਰੀਦਿਆ ਜੀ?
ਉਹ ਜੀ ਕੇਕ ਕਾਨਾ ਬੇਕਰੀ ਸੀ, ਜਦ ਕਿ ਪਟਿਆਲੇ ਸ਼ਹਿਰ ਦੇ ਵਿੱਚ ਕੇਕ ਕਾਨਾ ਬੇਕਰੀ ਕੋਈ ਵੀ ਨਹੀਂ ਹੈਗੀ।
ਠੀਕ ਹੈ ਜੀ।
ਉਹਨੂੰ ਮਾਨਤਾ ਦਿੱਤੀ ਹੋਈ ਸੀ ਅਤੇ ਜਦੋਂ ਪੁੱਛਗਿੱਛ ਹੋਈ, ਅਸੀਂ ਕੰਪਲੇਂਟ ਕੀਤੀ ਪੁਲਿਸ ਕੋਲ ਅਤੇ ਕੇਕ ਕਾਨਾ ਦੀ ਬੇਕਰੀ ਪਟਿਆਲੇ ਸ਼ਹਿਰ 'ਚ ਕੋਈ ਨਹੀਂ ਮਿਲੀ ਜੀ। ਪੁਲਿਸ ਨੇ ਵੀ ਦੋ ਤਿੰਨ ਦਿਨ ਨੱਠ ਭੱਜ ਕੀਤੀ, ਅਸੀਂ ਵੀ ਬਹੁਤ ਨੱਠ ਭੱਜ ਕੀਤੀ ਜੀ। ਸਾਨੂੰ ਉਸ ਬੇਕਰੀ ਦਾ ਨਾਂ ਕਿਤੇ ਨਹੀਂ ਮਿਲਿਆ ਜੀ। ਫਿਰ ਅਸੀਂ ਤੀਹ ਤਰੀਕ ਨੂੰ ਥੱਕ ਹਾਰ ਕੇ ਬਹਿ ਗਏ। ਅਸੀਂ ਤੀਹ ਤਰੀਕ ਨੂੰ ਇੱਕ ਹੋਰ ਕੇਕ ਬੁੱਕ ਕਰਾ ਦਿੱਤਾ ਜੀ, ਉਸੇ ਕੇਕ ਕਾਨਾ ਦੀ ਬੇਕਰੀ ਦੇ ਨਾਂ 'ਤੇ।
ਠੀਕ ਹੈ।
ਕੇਕਾਨਾ ਬੇਕਰੀ ਦਾ ਡਿਲੀਵਰ ਜਿਹੜਾ ਜੋਮੈਟੋ ਦਾ ਗੁਲਾਬ ਸਿੰਘ, ਉਹ ਸਾਡੇ ਘਰ ਆ ਗਿਆ ਜੀ ਕੇਕ ਦੇਣੇ। ਚਲੋ ਅਸੀਂ ਉਸ ਨੂੰ ਬੁਲਾਇਆ ਵੀ ਆ ਜਾ ਅੰਦਰ, ਆ ਕੇ ਆਪਣੀ ਪੇਮੈਂਟ ਲੈ ਲੈ, ਬੈਠ। ਉਹ ਮਾਲਕ ਨੇ ਨਾ ਜੀ, ਗੁਰਪ੍ਰੀਤ ਨੇ ਪੂਰਾ ਸਿਖਾਇਆ ਹੋਇਆ ਸੀ ਵੀ ਆਪਾਂ ਦੋ ਨੰਬਰ 'ਚ ਕੰਮ ਕਰਦੇ ਹਾਂ, ਵੀ ਜੇ ਕੋਈ ਇੱਦਾਂ ਦੀ ਗੱਲਬਾਤ ਵਾਰਦਾਤ ਹੁੰਦੀ ਆ ਤਾਂ ਤੂੰ ਕੇਕ ਸਿੱਟ ਕੇ ਭੱਜ ਜਾਣਾ।
ਉਹ ਬਿਨਾਂ ਪੇਮੈਂਟ ਲਈ ਕੇਕ ਰੱਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਸਾਡੇ ਘਰ ਰਿਪੋਰਟਰ ਵੀ ਬੈਠੇ ਸੀ, ਅਸੀਂ ਵੀ ਸੀ ਕਈ ਬੰਦੇ।
ਠੀਕ ਹੈ।
ਅਸੀਂ ਨਹੀਂ ਅਸੀਂ ਉਸਨੂੰ ਪਕੜ ਕੇ ਬਿਠਾ ਲਿਆ ਵੀ ਤੂੰ ਸਾਨੂੰ ਇਹ ਦੱਸ, ਪੇਮੈਂਟ ਵੀ ਆਪਣੀ ਲੈ ਲਾ। ਪੇਮੈਂਟ ਵੀ ਪੂਰੀ ਦਿੱਤੀ ਉਹਨੂੰ ਅਤੇ ਉਹਨੂੰ ਕਿਹਾ ਵੀ ਸਾਨੂੰ ਸਿਰਫ ਬੇਕਰੀ ਦਾ ਨਾਮ ਦੱਸ ਦੇ, ਕਿੱਥੋਂ ਲੈ ਕੇ ਆਇਆ। ਅਤੇ ਉਹ ਦੱਸ ਨਹੀਂ ਸੀ ਰਿਹਾ ਜੀ, ਕਹਿੰਦਾ ਮੈਂ ਬੱਸ ਸਟੈਂਡ ਤੋਂ ਲਿਆਇਆ, ਮੈਂ ਉੱਥੋਂ ਲਿਆਇਆ। ਚਲੋ ਅਸੀਂ ਫਿਰ ਪੁਲਿਸ ਸਟੇਸ਼ਨ ਦੀ ਮਦਦ ਲਈ ਪਵਿੱਤਰ ਸਿੰਘ ਸਰ ਨੂੰ ਬੁਲਾਇਆ, ਉਹਦੇ ਨਾਲ ਗਿਆ ਅਤੇ ਉਹਨੇ ਦੱਸਿਆ ਵੀ ਇਹ ਨਿਊ ਬੇਕਰੀ ਤੋਂ ਹੀ ਲੈ ਕੇ ਆਇਆ, ਜਦ ਕਿ ਜੋਮੈਟੋ ਨੇ ਵੀ ਕਿਹਾ ਵੀ ਅਸੀਂ ਨਿਊ ਬੇਕਰੀ ਤੋਂ ਹੀ ਖਰੀਦੇ ਸੀ ਅਤੇ ਐਪ ਜ਼ਰੂਰ ਅਸੀਂ ਲਾਇਸੈਂਸ ਦਿੱਤਾ ਹੋਇਆ ਕੇਕ ਕਾਨਾਂ ਨੂੰ।
ਠੀਕ। ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਕਿ ਕੇਕ ਨਾਲ ਹੀ ਬੇਟੀ ਦਾ ਇੱਦਾਂ ਹੋਇਆ?
ਇਹ ਕੇਕ ਜਿਸ ਦਿਨ ਕੇਕ ਕੱਟ ਕੇ ਜੀ ਅਸੀਂ ਖਾਧਾ ਜੀ ਰਾਤ ਨੂੰ, ਅਸੀਂ ਬਾਹਰੋਂ ਕੋਈ ਚੀਜ਼ ਨਹੀਂ ਮੰਗਾਈ ਹੋਰ, ਸਿਰਫ ਘਰ ਦਾ ਸਾਦਾ ਖਾਣਾ ਹੀ ਖਾਧਾ।
ਨਹੀਂ, ਬਾਕੀ ਹੋਰ ਕਿਸੇ ਨੇ ਕੇਕ ਨਹੀਂ ਖਾਇਆ ਜੀ?
ਖਾਇਆ ਜੀ, ਸਾਰਿਆਂ ਨੇ ਖਾਇਆ। ਸਾਰਿਆਂ ਦੇ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਮੈਂ ਸੀ, ਮੇਰੇ ਵੀ ਅੱਖਾਂ ਦੇ ਵਿੱਚ ਇੱਦਾਂ ਨੀਂਦ ਇੰਨੀ ਆਈ ਹੋਈ ਸੀ ਵੀ ਅੱਖਾਂ ਖੋਲ੍ਹ ਰਿਹਾ ਸੀ, ਜ਼ਬਰਦਸਤੀ ਬੰਦ ਹੋ ਰਹੀਆਂ ਸੀ, ਝੂਟੇ ਆ ਰਹੇ ਸੀ। ਸਾਡੇ ਦੋਨੋਂ ਤਿੰਨ ਮੈਂਬਰ ਜਿਹੜੇ ਬੜੇ ਸੀ, ਤਿੰਨਾਂ ਨੂੰ ਹੋ ਰਿਹਾ ਸੀ ਜੀ, ਅਤੇ ਛੋਟੀਆਂ ਬੱਚੀਆਂ ਨੂੰ ਉਲਟੀਆਂ ਲੱਗ ਗਈਆਂ। ਜਿਹੜੀ ਮਾਨਵੀ ਸੀ ਉਹਨੇ ਦੋ ਉਲਟੀਆਂ ਕੀਤੀਆਂ, ਉਹਦੇ ਮੂੰਹ 'ਚੋਂ ਝੱਗ ਜਿਹੀ ਨਿਕਲੀ। ਬਸ ਉਹਦੇ ਨਾਲ ਇਹ ਸੀ ਵੀ ਇਹ ਇਹਦਾ ਹੁਣ ਨਿਕਲ ਗਿਆ, ਹੁਣ ਠੀਕ ਹੋ ਗਈ, ਵੈਸੇ ਹੀ ਨੋਰਮਲੀ ਉਲਟੀ ਆਈ ਆ। ਅਤੇ ਛੋਟੀ ਬੇਟੀ ਨੇ ਤਾਂ ਜਿੰਨੀਆਂ ਉਲਟੀਆਂ ਕੀਤੀਆਂ ਉਹਦੀ ਕੇਕ ਸਾਰਾ ਨਿਕਲ ਗਿਆ ਜੀ ਉਹਦਾ। ਫਿਰ ਵੀ ਉਹ ਅਗਲੇ ਦੋ ਦਿਨ ਲੱਗੇ ਉਸਨੂੰ, ਡਾਕਟਰ ਕੋਲ ਅਸੀਂ ਲੈ ਕੇ ਗਏ, ਉਹ ਵੀ ਮੇਰੇ ਆਂਢੀ ਗੁਆਂਢੀ। ਮੈਂ ਤਾਂ ਉਸ ਕੁੜੀ ਦੇ ਮਾਨਵੀ ਦੇ ਦੇ ਵਿੱਚ ਉਲਝਿਆ ਹੋਇਆ ਸੀ, ਪੋਸਟਮਾਰਟਮ ਕਰਾਉਣ ਗਿਆ ਹੋਇਆ ਸੀ, ਅਤੇ ਉਹਦੇ ਉਹਨੂੰ ਫਿਰ ਉਹਨਾਂ ਗੁਆਂਢੀਆਂ ਨੇ ਇੱਕ ਬੱਚਿਆਂ ਵਾਲੇ ਡਾਕਟਰ ਕੋਲ ਪਹੁੰਚਾਇਆ।
ਨਹੀਂ, ਉਹ ਕੁੜੀ ਨੇ ਕੇਕ ਖਾਣ ਤੋਂ ਬਾਅਦ ਕਿੰਨੀ ਦੇਰ ਬਾਅਦ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ ਸੀਗੀ?
ਉਹ ਤਿੰਨ ਕੁ ਘੰਟੇ ਬਾਅਦ ਹੀ ਜੀ, ਤਿੰਨ ਘੰਟੇ ਬਾਅਦ ਉਲਟੀਆਂ ਲੱਗੀਆਂ।
ਤੁਸੀਂ ਹਸਪੀਟਲ ਲੈ ਗਏ ਸੀਗੇ ਉਹਨਾਂ ਨੂੰ?
ਨਹੀਂ, ਉਹ ਹਸਪੀਟਲ ਲਿਜਾਣ ਦਾ ਮੌਕਾ ਨਹੀਂ ਮਿਲਿਆ ਜੀ, ਸੁੱਤੀ ਰਹਿ ਗਈ ਜੀ ਉਹ। ਸਵੇਰੇ ਉੱਠ ਕੇ ਜਦੋਂ ਦੇਖਿਆ।
ਤੇ ਫਿਰ ਪ- ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਦੇਖੋ ਜੀ ਐਫ ਆਈ ਆਰ ਪਹਿਲਾਂ ਤਾਂ ਬਗੈਰ ਨਾਂ ਤੋਂ ਕੀਤੀ, ਫਿਰ ਬਾਈ ਨੇਮ ਕੀਤੀ ਚਾਰ ਬੰਦਿਆਂ 'ਤੇ। ਨਾ ਉਹ ਜਿਹੜਾ ਬੰਦਾ ਦੇ ਕੇ ਗਿਆ, ਨਾ ਉਹ ਸਾਨੂੰ ਲੱਭਿਆ ਜੀ। ਉਹ ਤਾਂ Online ਚੜ੍ਹਾ ਕੇ ਹੀ ਬੰਦੇ ਨੂੰ ਡਿਲੀਵਰ ਕਰਦੇ ਆ ਵੀ ਤੇਰੇ ਇਹ ਏਰੀਏ 'ਚ ਤੈਂ ਜਾਣਾ, ਇਸ ਏਰੀਏ 'ਚ ਤੈਂ ਜਾਣਾ। ਉਹ ਸਾਨੂੰ ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ, ਮਾਲਕ ਫਰਾਰ ਆ। ਅਤੇ ਉਹ
ਤੇ ਤੁਸੀਂ ਅੱਜ ਖਰੜ ਆਏ ਹੋ, ਖਰੜ ਕਿਹਦੇ ਕਹਿਣੇ ਤੋਂ ਆਏ ਹੋ ਇੱਥੇ ਤੁਸੀਂ?
ਹਾਂਜੀ, ਅਸੀਂ ਇਹ ਦੇਖੋ ਜੀ ਆਪਣੀ ਮਰਜ਼ੀ ਨਾਲ ਆਏ ਹਾਂ। ਸਾਨੂੰ ਪ ਅਸੀਂ ਖਰੜ ਨਾਲ ਸਰ ਟੈਸਟ ਵਾਸਤੇ ਕੇਕ ਲੈ ਕੇ ਆਏ ਹਾਂ ਜੀ।
ਕੀ ਕੀ ਕਰਨਾ ਹੈ ਜੀ ਖਰੜ?
ਸਾਨੂੰ ਨਾ ਪ੍ਰਸ਼ਾਸਨ 'ਤੇ ਵਿਸ਼ਵਾਸ ਨਹੀਂ ਹੈਗਾ ਜੀ।
ਕੀ ਕਹਿਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਹੁਣ ਤੁਹਾਡੀ?
ਮੰਗ ਸਾਡੀ ਇਹੀ ਹੈ ਵੀ ਜੀ ਦੇਖੋ, ਇਹ ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਸਾਡੀ ਬੱਚੀ ਦਾ ਸਾਨੂੰ ਨਿਆਂ ਮਿਲਣਾ ਚਾਹੀਦਾ, ਜਾਂ ਸਾਡੀ ਬੱਚੀ ਸਾਨੂੰ ਮਿਲਣੀ ਨਹੀਂ ਮੁੜ ਕੇ ਜੀ।
ਤੁਸੀਂ ਹਜੇ ਲੈਬੋਰਟਰੀ 'ਚ ਗਏ ਨਹੀਂ ਜੀ ਇੱਥੇ?
ਨਹੀਂ, ਹਾਲੇ ਨਹੀਂ ਗਏ ਜੀ।